ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਵਾ ਚੁਬਾਰੇ ਦੀ, ਚਪੇੜ ਹਵਾਰੇ ਦੀ, ਲੰਮਾ ਸਮਾਂ ਇਸ ਅਖਾਣ ਦੀ ਗੂੰਜ ਦੇਸ਼ਾਂ ਵਿਦੇਸ਼ਾਂ ਤੱਕ ਪੈਂਦੀ ਰਹੀ। ਅੱਜ ਅਸੀਂ ਸਿੰਘਣੀਆਂ ਦੇ ਚਪੇੜੇ ਦੀ ਗੱਲ ਕਰਾਂਗੇ। ਉਂਝ ਤਾਂ ਸਿੱਖ ਇਤਿਹਾਸ ਵਿੱਚ ਬਹੁਤ ਸਾਰੀਆਂ ਬਹਾਦਰ ਸੂਰਬੀਰ ਬੀਬੀਆਂ ਹਨ, ਜਿਨ੍ਹਾਂ ਵਿੱਚ ਬੀਬੀ ਭਾਗ ਕੌਰ ਜੀ ਔਰ ਬੀਬੀ ਹਰਸ਼ਰਨ ਕੌਰ ਜੀ, ਬੀਬੀ ਸ਼ਰਨ ਕੌਰ ਜੀ, ਰਾਣੀ ਸਦਾ ਕੌਰ, ਰਾਣੀ ਦਇਆ ਕੌਰ, ਰਾਣੀ ਰਾਜ ਕੌਰ, ਮਾਈ ਦੇਸਾਂ, ਮਾਤਾ ਫਤਿਹ ਕੌਰ ਜੀ ਅਤੇ ਹੋਰ ਅਨੇਕਾਂ ਸੂਰਬੀਰ ਤੇ ਬਹਾਦਰ ਬੀਬੀਆਂ ਦੀ ਗਾਥਾ ਲੰਬੇਰੀ ਹੈ। ਸੋ ਅੱਜ ਅਸੀਂ ਗੱਲ ਕਰਨੀ ਹੈ ਬੀਬੀ ਕਿਸ਼ਨ ਕੌਰ ਜੀ, ਪਿੰਡ ਕਾਉਂਕੇ, ਜਿਨ੍ਹਾਂ ਦੇ ਪਤੀ ਸਰਦਾਰ ਹਰਨਾਮ ਸਿੰਘ ਜੀ, ਤਿੰਨ ਭਰਾ ਸਨ, ਸਰਦਾਰ ਹਰਨਾਮ ਸਿੰਘ ਜੀ, ਸਰਦਾਰ ਧੰਨਾ ਸਿੰਘ ਜੀ ਅਤੇ ਬੁੱਧੂ ਰਾਮ ਜੀ। ਬੁੱਧੂ ਰਾਮ ਪੱਕਾ ਮਨਮਤੀਆ ਤੇ ਆਪ ਹੁਦਰਾ ਸੀ। ਉਹ ਸਰਦਾਰ ਹਰਨਾਮ ਸਿੰਘ ਤੇ ਉਸ ਦੇ ਪਰਿਵਾਰ ਦੇ ਨਾਲ ਦਿਲੀ ਅਦਾਵਤ ਰੱਖਦਾ ਸੀ। ਮਾਤਾ ਕਿਸ਼ਨ ਕੌਰ ਨੇ ਉਸ ਨੂੰ ਕਈ ਵਾਰ ਬੜੇ ਆਦਰ ਸਤਿਕਾਰ ਤੇ ਨਿਮਰ ਭਾਵ ਦੇ ਨਾਲ ਸਮਝਾਇਆ, ਪਰ ਉਹ ਆਪਣੇ ਇਰਾਦੇ ਤੋਂ ਬਾਜ਼ ਨਾ ਆਇਆ। ਅਖੀਰ ਤੰਗ ਆਇਦ ਬਜੰਗ ਆਇਦ ਵਾਲਾ ਅਖਾਣ ਸਹੀ ਸਾਬਤ ਹੋਇਆ। ਸਰਦਾਰ ਹਰਨਾਮ ਸਿੰਘ ਦੇ ਜਿਉਂਦਿਆਂ ਹੀ ਤਿੰਨ ਭਰਾਵਾਂ ਦੀ ਕੁਝ ਜ਼ਮੀਨ ਸੀ, ਜਿਸ ਕਰਕੇ ਬੁੱਧੂ ਰਾਮ ਨੇ ਪਹਿਲਾਂ ਤਾਂ ਮਾਤਾ ਕਿਸ਼ਨ ਕੌਰ ਨੂੰ ਉਸ ਦਾ ਹਿੱਸਾ ਦੇਣੋਂ ਨਾਂਹ ਨੁੱਕਰ ਕੀਤੀ। ਜਦ ਮਜਬੂਰਨ ਹਿੱਸਾ ਦੇਣਾ ਹੀ ਪਿਆ ਤਾਂ ਉਸ ਨੇ ਮਾਤਾ ਜੀ ਦੇ ਸੀਰੀ ਨੂੰ ਇਹ ਕਹਿ ਕੇ ਖੇਤ ਵਿੱਚੋਂ ਮੋੜ ਦਿੱਤਾ ਕਿ ਜੇ ਪੈਲੀ ਨੂੰ ਪਾਣੀ ਲਾਉਣਾ ਹੈ ਤਾਂ ਭਾਬੀ ਹੋਰਾਂ ਨੂੰ ਕਹੇ ਕਿ ਉਹ ਆਪ ਪਾਣੀ ਲਾਉਣ ਆਇਆ ਕਰਨ। ਮਾਤਾ ਕਿਸ਼ਨ ਕੌਰ ਜੀ ਉਸ ਦਾ ਇਹ ਖਰਵਾ ਵਾਕ ਸੁਣ ਕੇ ਬੜੀ ਦਲੇਰੀ ਦੇ ਨਾਲ ਖੇਤ ਵਿੱਚ ਗਏ। ਬੁੱਧੂ ਰਾਮ ਨੇ ਪਾਣੀ ਦੇਣ ਤੋਂ ਨਾਂਹ ਕਰ ਦਿੱਤੀ। ਉਸ ਦੇ ਮੂੰਹ ਤੇ ਇੱਕ ਚਪੇੜਾ ਅਜਿਹਾ ਕੱਸ ਕੇ ਮਾਰਿਆ ਕਿ ਉਹ ਮੂਧੇ ਮੂੰਹ ਖਾਲ ਦੇ ਨੱਕੇ ਵਿੱਚ ਜਾ ਡਿੱਗਿਆ। ਬਸ ਫੇਰ ਕੀ ਸੀ, ਇੱਕੋ ਹੀ ਝਪਟ ਦੇ ਨਾਲ ਬੁੱਧੂ ਰਾਮ ਦੀ ਹੋਸ਼ ਟਿਕਾਣੇ ਆ ਗਈ। ਮੁੜ ਕੇ ਫੇਰ ਉਸ ਨੇ ਅਜਿਹਾ ਝਗੜਾ ਕਦੇ ਨਹੀਂ ਕੀਤਾ। ਸੋ ਇਸ ਮਾਤਾ ਦੇ ਇਤਿਹਾਸ ਨੂੰ ਬਹੁਤ ਸਾਰੇ ਸਿੱਖ ਜਿਹੜੇ ਹਨ, ਉਹ ਜਾਣਦੇ ਹੀ ਨਹੀਂ ਹਨ ਤੇ ਜਿਹੜੇ ਜਾਣਦੇ ਹਨ, ਉਹ ਇਸ ਨੂੰ ਪ੍ਰਚਾਰਦੇ ਹੀ ਨਹੀਂ ਹਨ। ਜਿਸ ਵਕਤ ਗੁਰੂ ਕੇ ਬਾਗ ਦਾ ਮੋਰਚਾ ਲੱਗਿਆ ਤੇ ਮਿਸਟਰ ਬੀਟੀ ਜਿਹੜਾ ਸੀ, ਸਿੱਖਾਂ ਦੇ ਉੱਤੇ ਤਸ਼ੱਦਦ ਕਰ ਰਿਹਾ ਸੀ, ਸੰਮਾਂ ਵਾਲੀਆਂ ਡਾਂਗਾਂ ਦੇ ਨਾਲ ਸਿੱਖਾਂ ਨੂੰ ਕੁੱਟ ਰਿਹਾ ਸੀ। ਉਸ ਵਕਤ ਮਾਤਾ ਕਿਸ਼ਨ ਕੌਰ ਜੀ ਆਪਣੇ ਜਥੇ ਸਮੇਤ ਉੱਥੇ ਜਾ ਕੇ ਉਹਨਾਂ ਜ਼ਖਮੀਆਂ ਨੂੰ ਮਲ੍ਹਮ ਪੱਟੀ ਕਰਨ ਲੱਗੇ। ਸਿੰਘ ਉਸ ਸਮੇਂ ਗੁਰੂ ਪੰਥ ਦੇ ਹੁਕਮ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਰਹਿ ਰਹੇ ਸਨ ਤੇ ਪੁਲਿਸ ਹੱਥੋਂ ਡਾਂਗਾਂ ਸਹਾਰਦੇ ਸਨ ਤੇ ਹਕੂਮਤ ਜ਼ੁਲਮ ਕਰਨ ਤੇ ਪੂਰੀ ਤਰ੍ਹਾਂ ਤੁਲੀ ਹੋਈ ਸੀ। ਇਸ ਲਈ ਇੱਕ ਦਿਨ ਮਿਸਟਰ ਬੀਟੀ ਜਦ ਉਹ ਸਿੰਘਾਂ ਉੱਤੇ ਸਖਤ ਲਾਠੀ ਚਾਰਜ ਕਰਕੇ ਆਇਆ ਤਾਂ ਅਚਾਨਕ ਮਾਤਾ ਕਿਸ਼ਨ ਕੌਰ ਨੂੰ ਹੱਸ ਕੇ ਮਖੌਲ ਨਾਲ ਕਹਿਣ ਲੱਗਾ, "ਭੈਣ ਜੀ, ਸਤਿ ਸ੍ਰੀ ਅਕਾਲ। ਦੇਖੋ, ਅਸੀਂ ਸਿੰਘਾਂ ਦੀ ਕੇਹੀ ਭੁਗਤ ਸਵਾਰੀ ਹੈ।"
ਉਹਨਾਂ ਨੂੰ ਸੰਮਾਂ ਵਾਲੀਆਂ ਡਾਂਗਾਂ ਦੇ ਨਾਲ ਕੁੱਟ-ਕੁੱਟ ਕੇ ਭੋਅ ਕਰ ਦਿੱਤਾ ਹੈ, ਜਿਸ ਨੂੰ ਉਹ ਸਦਾ ਹੀ ਯਾਦ ਰੱਖਣਗੇ। ਬੀਟੀ ਦੇ ਇਸ ਤਾਅਨੇ ਭਰੇ ਲਫ਼ਜ਼ ਨੂੰ ਸੁਣਦਿਆਂ ਹੀ ਮਾਤਾ ਕਿਸ਼ਨ ਕੌਰ ਜੀ ਨੇ ਜਾ ਉਸ ਦੇ ਮੂੰਹ ਤੇ ਅਜਿਹੀ ਕੱਸ ਕੇ ਚਪੇੜ ਮਾਰੀ ਕਿ ਉਹ ਮੂਧੇ ਮੂੰਹ ਧਰਤੀ ਦੇ ਉੱਤੇ ਚੌਫਾਲ ਜਾ ਡਿੱਗਾ, ਮੁੜ ਕੇ ਕੁਸਕਿਆ ਨਾ। ਫਿਰ ਮਾਤਾ ਜੀ ਨੇ ਬੜੀ ਦਲੇਰੀ ਦੇ ਨਾਲ ਕਿਹਾ, "ਫਰੰਗੀਆ, ਜੇ ਮੇਰੇ ਭਰਾਵਾਂ ਨੇ ਸ਼ਾਂਤਮਈ ਤਰੀਕਾ ਵਰਤਿਆ ਹੈ ਤੇ ਉਹ ਸ਼ਾਂਤਮਈ ਦੇ ਕਾਇਲ ਨਹੀਂ ਹਨ।" ਇਸ ਤਰ੍ਹਾਂ ਮਿਸਟਰ ਬੀਟੀ ਮਾਤਾ ਜੀ ਤੋਂ ਚਪੇੜ ਖਾਂਦਾ ਹੋਇਆ ਉੱਠਣ ਸਾਰ ਆਪਣਾ ਮੂੰਹ ਲੈ ਕੇ ਆਪਣੇ ਕੈਂਪ ਵਿੱਚ ਜਾ ਵੜਿਆ। ਠੀਕ ਇਸੇ ਹੀ ਤਰ੍ਹਾਂ ਅੱਜ ਬੀਬੀ ਕੁਲਵਿੰਦਰ ਕੌਰ ਜੀ ਦੇ ਚਪੇੜੇ ਦੀ ਧਾਕ ਦੇਸਾਂ ਪਰਦੇਸਾਂ ਵਿੱਚ ਗੂੰਜ ਰਹੀ ਹੈ। ਸੋ ਸਿੱਖ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਮਹਾਨ ਬੀਬੀਆਂ ਹੋਈਆਂ ਹਨ। ਅਜਿਹੀ ਹੀ ਇੱਕ ਘਟਨਾ ਜਗਰਾਉਂ ਦੇ ਨੇੜੇ ਦੀ ਆਉਂਦੀ ਹੈ ਕਿ ਜਿਸ ਵਿੱਚ ਅੰਗਰੇਜ਼ ਰਾਜ ਦੇ ਸਮੇਂ ਦੀ ਗੱਲ ਹੈ ਕਿ ਇੱਕ ਬੀਬੀ ਨੇ ਤਿੰਨ ਬਦਮਾਸ਼ਾਂ ਨੂੰ ਖਤਮ ਕਰ ਦਿੱਤਾ, ਤਿੰਨ ਬਦਮਾਸ਼ਾਂ ਨੂੰ ਉਸ ਨੇ ਮਾਰ ਦਿੱਤਾ ਤੇ ਉਸ ਸਮੇਂ ਉਸ ਦੀ ਇਸ ਬਹਾਦਰੀ ਦੀ ਸਾਰੇ ਦੇਸਾਂ ਵਿਦੇਸ਼ਾਂ ਦੇ ਵਿੱਚ ਚਰਚਾ ਹੋਈ ਸੀ ਤੇ ਉਸ ਦੇ ਵਾਸਤੇ ਅਫਗਾਨਿਸਤਾਨ, ਚੀਨ, ਰੂਸ, ਲੰਡਨ, ਦੂਰ ਦੂਰ ਦੇਸ਼ਾਂ ਤੋਂ ਖਾਸ ਸੁਗਾਤਾਂ ਜਿਹੜੀਆਂ ਸਨ, ਉੱਥੋਂ ਦੀਆਂ ਸ਼ਹਿਜ਼ਾਦੀਆਂ ਅਤੇ ਰਾਣੀਆਂ ਨੇ ਉਸ ਦੀ ਬਹਾਦਰੀ ਨੂੰ ਦੇਖ ਕੇ ਤੇ ਸੁਗਾਤਾਂ ਭੇਟ ਕੀਤੀਆਂ ਸਨ। ਉਸ ਬਹਾਦਰ ਬੀਬੀ ਨੇ ਤਿੰਨ 10 ਨੰਬਰੀਏ ਬਦਮਾਸ਼ਾਂ ਨੂੰ ਮਾਰ ਮੁਕਾਇਆ ਸੀ।